ਬਹੁਤ ਵਧੀਆ ਸਾਡੇ ਜਿਹੜੇ ਪੋਲੀਟੀਕਲ ਫੰਕਸ਼ਨ ਨੇ ਅੱਜ ਹੋਇਆ ਰੈਲੀ, ਅਸੀਂ ਛੋਟਾ ਜਿਹਾ ਫੰਕਸ਼ਨ ਰੱਖਿਆ ਸੀ, ਰੈਲੀ ਅੱਜ ਰੂਪ ਧਾਰ ਕੇ ਸਾਡੀ ਜਿਹੜੀ ਰੈਲੀ ਹੋਈ ਹੈ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ। ਜਿਵੇਂ ਲੋਕ ਹੈ ਅੱਜ ਜਿਹੜੇ 2 ਸਾਲ 'ਚ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਲੋਕੀ ਪਸੰਦ ਕਰਦੇ ਆ। ਇਹ ਤਾਂ ਲੋਕ ਤਾਂ ਅੱਜ ਹੀ ਕਹਿੰਦੇ ਵੀ ਸਾਡੀ ਅੱਜ ਹੀ ਵੋਟ ਲੈ ਜਾਓ। ਸਾਨੂੰ ਪੂਰੀ ਆਸ ਹੈ, ਜਿਵੇਂ ਅੱਜ ਸਰਵੇ 'ਚ ਵੀ ਆ ਰਿਹਾ ਸਾਰੇ ਪਾਸੇ, ਜਿਹੜੇ ਪਹਿਲਾਂ ਕਹਿੰਦੇ ਵੀ 4-5 ਸੀਟਾਂ ਜਿੱਤਾਂਗੇ, ਅੱਜ ਉਹ 12 ਸੀਟਾਂ ਆਪ ਹੀ ਦੇਣ ਲੱਗ ਗਏ ਵੀ ਆਮ ਆਦਮੀ ਪਾਰਟੀ 12 ਸੀਟਾਂ ਜਿੱਤੂਗੀ। ਬਹੁਤ ਵਧੀਆ ਲੋਕੀ ਭਗਵੰਤ ਮਾਨ ਜੀ ਨੂੰ, ਕੇਜਰੀਵਾਲ ਸਾਹਿਬ ਨੂੰ ਪਿਆਰ ਕਰਦੇ ਆ। ਤੇ ਅੱਜ ਜਿਹੜੀ ਟੀਮ ਹੈ ਸਾਡੀ, ਚਾਹੇ ਮਹਿਲਾ ਵਿੰਗ ਹੈ, ਚਾਹੇ ਐਸਸੀ ਵਿੰਗ ਹੈ, ਸਾਡੇ ਜਿੰਨੇ ਬਲਾਕ ਪ੍ਰੈਜ਼ੀਡੈਂਟ ਹੈ, ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਆ, ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਉਚੇਚੇ ਤੌਰ 'ਤੇ ਹਰਦੀਪ ਮੁੰਡੀਆਂ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਸਵੇਰ ਦੇ ਹੀ ਅਸੀਂ ਘੱਟੋ ਘੱਟ 10 ਦੇ ਕਰੀਬ ਅੱਜ ਫੰਕਸ਼ਨ ਅਟੈਂਡ ਕੀਤੇ ਹੈ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਤੇ ਹਰ ਪਾਸੇ ਜਿਹੜੀਆਂ ਰੋਡਸ ਬਣ ਰਹੀਆਂ ਨੇ ਜਾਂ ਕਿਤੇ ਲਾਇਬ੍ਰੇਰੀਜ਼ ਬਣ ਰਹੀ ਹੈ ਜਾਂ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਬਹੁਤ ਵਧੀਆ ਤਰੱਕੀ ਹੋ ਰਹੀ ਹੈ ਪੰਜਾਬ 'ਚ। ਸਾਹਨੇਵਾਲ ਵੀ ਬਹੁਤ ਜ਼ਿਆਦਾ ਤਰੱਕੀ ਹੋ ਰਹੀ ਹੈ। ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ 'ਚ ਅਸੀਂ ਵੱਧ ਤੋਂ ਵੱਧ ਇਹ ਸੀਟਾਂ ਜਿੱਤਾਂਗੇ, ਇੱਥੋਂ ਵੀ ਬਹੁਤ ਵਧੀਆ ਜਿੱਤਾਂਗੇ। Thank you.
ਬਹੁਤ ਧੰਨਵਾਦ ਸਾਰੇ ਪ੍ਰੈਸ ਵਾਲੇ ਵੀਰਾਂ ਦਾ। ਸੋ ਅੱਜ ਜਿਹੜੀ 33 ਫੁੱਟ ਰੋਡ ਤੇ ਮੀਟਿੰਗ ਹੋਈ ਆ, ਸਵੇਰ ਦੇ ਆਪਾਂ ਹਲਕਾ ਸਾਹਨੇਵਾਲ ਦੇ ਵਿੱਚ ਮੀਟਿੰਗਾਂ ਕਰ ਰਹੇ ਸੀ। ਸਰਦਾਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਆਏ ਹੋਏ ਸੀ। ਤੋਂ ਪੂਰੇ ਸਾਹਨੇਵਾਲ ਵਾਸੀਆਂ ਦਾ ਮੈਂ ਤੁਹਾਡੇ ਚੈਨਲ ਰਾਹੀਂ ਧੰਨਵਾਦ ਕਰਦਾ ਕਿ ਇੰਨਾ ਪਿਆਰ ਦਿੱਤਾ ਅੱਜ। ਔਰ ਅੱਜ 33 ਫੁੱਟ ਰੋਡ ਤੇ ਵੀ ਸਾਰੇ ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ, ਬਜ਼ੁਰਗਾਂ ਨੇ, ਭੈਣਾਂ ਮਾਤਾਵਾਂ ਨੇ ਬਹੁਤ ਭਾਰੀ ਇਕੱਠ ਕਰਕੇ ਦਿਖਾ ਦਿੱਤਾ ਕਿ ਮੈਨੂੰ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਆ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬੇਮਿਸਾਲ ਕੰਮ 2 ਸਾਲ 'ਚ ਹੋਏ ਆ, ਜਿਹਨਾਂ ਨੇ ਵਾਅਦਾ ਕੀਤਾ ਕਿ ਆਉਣ ਵਾਲੇ 3 ਸਾਲਾਂ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ, ਉਸ ਤੋਂ ਬਾਅਦ ਸਰਕਾਰ ਦੇ 3 ਸਾਲ ਪਏ ਆ, ਜਿਹੜੇ ਕੰਮ ਪੈਂਡਿੰਗ ਹੋਣਗੇ ਸਾਰੇ ਕੰਮ ਕਰਾਵਾਂਗੇ। ਤੇ ਇੰਨਾ ਭਰਵਾਂ ਇਕੱਠ ਤੇ ਇੰਨਾ ਭਰਵਾਂ ਪਿਆਰ ਅੱਜ ਬਾਕੀ ਅੱਖਾਂ ਭਰ ਆਈਆਂ ਇਹਨਾਂ ਲੋਕਾਂ ਦਾ, ਇਹਨਾਂ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ ਪਿਆਰ ਦੇਖ ਕੇ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮਾਲਕਾ ਇੰਨੀ ਤਾਕਤ ਬਖਸ਼ੀ ਕਿ ਮੈਂ ਇਹਨਾਂ ਦੇ ਚਰਨਾਂ 'ਚ ਰਹਿ ਕੇ ਨਿਮਾਣਾ ਬਣ ਕੇ ਇਹਨਾਂ ਦੀ ਸੇਵਾ ਕਰਦਾ ਰਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਦੀ ਹੱਕ ਦੇ ਵਿੱਚ ਜਿਹੜੀ ਆਪਾਂ ਬਹੁਤ ਵੱਡੀ ਮੀਟਿੰਗ ਕੀਤੀ ਆ 33 ਫੁੱਟ ਰੋਡ ਦੇ ਉੱਤੇ, ਵਾਰਡ ਨੰਬਰ 26 ਅਤੇ 27 ਦੀ ਸੰਗਤਾਂ ਸਾਂਝੇ ਤੌਰ ਤੇ ਆਈਆਂ। ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ। 13-0 ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਆ, ਉਸ ਨੂੰ ਪੂਰਾ ਕਰਨ ਦੇ ਵਿੱਚ ਅਸੀਂ ਪੂਰਾ ਯੋਗਦਾਨ ਦੇਵਾਂਗੇ ਔਰ ਸਾਡੇ ਇਲਾਕੇ ਦੀ ਜਿਹੜੀ ਸੰਗਤ ਹੈ ਉਹ ਵੀ ਪੂਰੀ ਪੱਬਾਂ ਭਾਰ ਹੈ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਤੇ ਮਿਸ਼ਨ ਆਮ ਆਦਮੀ ਪਾਰਟੀ ਦਾ 13-0 ਦਾ ਜਿਹੜਾ ਆ ਉਹਨੂੰ ਸਾਕਾਰ ਕਰਨ ਲਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਆ ਰੰਗਲਾ ਪੰਜਾਬ ਬਣਾਉਣ ਦਾ, ਤੇ ਉਸ ਦੇ ਵਿੱਚ ਇੱਕ ਬਹੁਤ ਵੱਡੀ ਛਲਾਂਗ ਲਗਾਉਣ ਲਈ ਪੰਜਾਬ ਦੀ ਜਨਤਾ ਅਤੇ ਸਾਡੇ ਵਿਧਾਨ ਸਭਾ ਹਲਕਾ ਸਾਹਨੇਵਾਲ ਦੀ ਜਨਤਾ ਪੂਰੀ ਤਿਆਰ ਬਰ ਤਿਆਰ ਹੈ।
ਪ੍ਰਤਾਪ ਕਲੋਨੀ 33 ਫੁੱਟ ਰੋਡ ਉੱਤੇ ਸਰਦਾਰ MLA Hardeep Singh ji ਮੁੰਡੀਆਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜੋ ਕਿ ਉਸ ਮੀਟਿੰਗ ਨੇ ਇੱਕ ਰੈਲੀ ਦਾ ਰੂਪ ਧਾਰ ਲਿਆ, ਜਿਸ ਵਿੱਚ 33 ਫੁੱਟ ਲੋਕ ਤੋਂ ਅਲੱਗ-ਅਲੱਗ ਮੁਹੱਲਿਆਂ ਚੋਂ ਲੋਕ ਸ਼ਾਮਿਲ ਹੋਏ ਅਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਜੀ, ਜੋ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਲਈ ਬੇਨਤੀ ਕੀਤੀ ਗਈ ਔਰ ਸਰਦਾਰ ਹਰਦੀਪ ਸਿੰਘ ਜੀ ਮੁੰਡਿਆਂ ਜੀ ਦੀ ਅਗਵਾਈ ਦੇ ਹੇਠ ਫਤਿਹਗੜ੍ਹ ਸਾਹਿਬ ਦੇ ਹਲਕਾ ਸਾਹਨੇਵਾਲ ਤੋਂ ਸਭ ਤੋਂ ਵੱਡੀ ਲੀਡ ਦੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਜਿੱਤਣ ਜਾ ਰਹੇ ਨੇ।
ਸਾਰੇ ਵੀਰਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਲਦਬਾਜ਼ੀ ਨਹੀਂ ਕਰਨੀ, ਪਕੌੜੇ ਬਹੁਤ ਬਣੇ ਹੋਏ ਨੇ। ਆਰਾਮ ਦੇ ਨਾਲ ਕੁਰਸੀਆਂ ਤੇ ਬੈਠ ਕੇ, ਲੈ ਕੇ ਕੁਰਸੀਆਂ ਤੇ ਬੈਠ ਕੇ ਖਾ ਕੇ ਜਾਓ। ਉਸ ਤੋਂ ਬਾਅਦ ਜੇ ਬਚ ਗਏ ਤਾਂ ਫਿਰ ਘਰ ਨੂੰ ਵੀ ਲੈ ਜਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 33 ਫੁੱਟਾ ਰੋਡ 23 ਨੰਬਰ ਵਾਰਡ ਦੇ ਵਿੱਚ MLA Hardeep Singh ਮੁੰਡੀਆਂ ਜੀ ਦੀ ਅਗਵਾਈ ਦੇ ਹੇਠ ਸਾਡੇ MP Gurpreet ਜੀ ਜੀਪੀ ਜੀ ਦੀ ਮੀਟਿੰਗ ਰੱਖੀ ਗਈ। ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇੱਕ ਇੱਕ ਵੋਟ ਅਸੀਂ ਉਹਨਾਂ ਦੀ ਝੋਲੀ ਪਾ ਕੇ ਉਹਨਾਂ ਨੂੰ MP ਬਣਾਵਾਂਗੇ ਤੇ ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।